ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਕਰੀਏ ਸੁਖੀ ਜੀਵਨ ਲਈ? ਅਸੀਂ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਜਾਣਦੇ ਹਾਂ ਜਿਨ੍ਹਾਂ ਨੂੰ ਵੇਖ ਕੇ ਲੱਗਦਾ ਹੈ ਕਿ ਇਹਨਾਂ ਨੇ ਕਿਸੇ ਕਿਸਮ ਦੀ ਹਾਰ ਜਿੱਤ ਦਾ ਕੋਈ ਫਰਕ ਨਹੀਂ ਪੈਂਦਾ, ਜਾਂ ਇੰਝ ਕਹਿ ਲਵੋ ਕਿ ਅਜਿਹੇ ਲੋਕ ਦੁੱਖ ਤੇ ਬਹੁਤ ਜਲਦੀ ਬਾਹਰ ਆ ਜਾਂਦੇ ਆ ਜਾਂਦੇ ਹਨ। ਅਸਲ ਵਿੱਚ ਇਹ ਉਹ ਲੋਕ ਹਨ ਜਿਨ੍ਹਾਂ ਨੂੰ ਅਸੀਂ ਮਾਨਸਿਕ ਤੌਰ ਤੇ ਮਜ਼ਬੂਤ ਕਹਿੰਦੇ ਹਾਂ। ਜੇ ਬਿਮਾਰੀਆਂ ਤੋਂ ਬਚਣਾ ਹੈ ਤਾਂ ਮੈਂਟਲੀ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਮਾਨਸਿਕ ਤੌਰ ਤੇ ਮਜ਼ਬੂਤ ਹੋਣ ਲਈ ਸਾਨੂੰ ਕੁਝ ਨਾ ਕੁਝ ਕਰਨਾ ਜ਼ਰੂਰ ਪੈਣਾ ਹੈ। ਉਹ ਚੀਜ਼ਾਂ ਇਹ ਹਨ: ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਜਲਦੀ ਉੱਠਣ ਦੀ ਆਦਤ ਪਾਓ। ਸਵੇਰੇ ਸੈਰ ਜ਼ਰੂਰ ਕਰੋ। ਜਿੰਨੀ ਸੈਰ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ, ਉਨੀ ਹੀ ਕਰੋ। ਇਹ ਧਿਆਨ ਵਿੱਚ ਰੱਖਣਾ ਜ਼ਰੂਰ ਹੈ ਕਿ ਸਰੀਰ ਥਕਾਵਟ ਨਾ ਮੰਨੇ। ਇਹ ਪਚਵੰਜਾ ਸਾਲ ਤੋਂ ਵੱਧ ਉਮਰ ਲਈ ਬਹੁਤ ਜ਼ਰੂਰੀ ਹੈ ਕਿ ਸਰੀਰ ਦੀ ਥਕਾਵਟ ਵੱਲ ਖਾਸ ਧਿਆਨ ਰੱਖਿਆ ਜਾਵੇ। ਹਲਕੀ ਫੁਲਕੀ ਕਸਰਤ ਵੀ ਕਰੋ। ਜਿੰਨਾ ਹੋ ਸਕੇ ਛੇ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕੁਝ ਖਾਣਾ ਖਾ ਕੇ ਉਸ ਤੋਂ ਬਾਅਦ ਕੁਝ ਨਾ ਖਾਓ ਤੇ ਖਾਣਾ ਖਾ ਕੇ ਹਲਕਾ ਫੁਲਕਾ ਜ਼ਰੂਰ ਚੱਲੋ। ਘੱਟੋ ਘੱਟ ਸੌ ਕਦਮ ਤਾਂ ਜ਼ਰੂਰ ਚੱਲੋ, ਚਾਹੇ ਆਪਣੇ ਘਰ ਦੀ ਛੱਤ ਹੋਵੇ ਜਾਂ ਗਲੀ ਹੋਵੇ, ਇਸ ਤੇ ਜ਼ਰੂਰ ਗੇੜੇ ਕੱਢੋ। ਆਪਣੇ ਲਈ ਸਮਾਂ ਜ਼ਰੂਰ ਕੱਢੋ। ਚੜ੍ਹਦੀ ਕਲਾ ਵਿੱਚ ਰਹੋ। ਚੰਗੇ ਲੋਕਾਂ ਨਾਲ ਮੇਲ ਜੋਲ ਰੱਖੋ। ਮੁਸ਼ਕਲ ਸਮੇਂ ਆਪਣਾ ਦੁੱਖ ਸਮਝ ਸਮਝਦੇ ਹੋਣ ਤੇ ਤੁਹਾਡੇ ਸੁੱਖ ਨੂੰ ਆਪਣਾ ਸੁੱਖ ਸਮਝਦੇ ਹੋਣ। ਜਿੰਨਾ ਹੋ ਸਕੇ ਮਨ ਨੂੰ ਸ਼ਾਂਤ ਰੱਖੋ। ਸੁਖੀ ਜੀਵਨ ਬਤੀਤ ਕਰਨ ਲਈ ਇਹ ਸਭ ਜ਼ਰੂਰੀ ਹੈ। ਧੰਨਵਾਦ।